ਦੇ ਨਾਂ ਨੂੰ ਕਿਉਂ ਬਦਲਣਾ ਪਿਆ, ਉਸ ਸਕੀਮ ਦੇ ਅੰਦਰ ਕਿਉਂ ਪਰਿਵਰਤਨ ਲਿਆਉਣਾ ਪਿਆ? ਕਿਉਂਕਿ ਜਿਨ੍ਹਾਂ ਲਈ ਉਹ ਸਕੀਮ ਬਣੀ ਸੀ, ਉਹ ਬਣੀ ਸੀ ਕਿ ਮਜ਼ਦੂਰ ਨੂੰ ਉਹਦਾ ਅਧਿਕਾਰ ਮਿਲੇ, ਉਹਦਾ ਹੱਕ ਮਿਲੇ। ਪਰ ਮਨਰੇਗਾ ਦੀ ਆੜ ਦੇ ਅੰਦਰ ਜਿਸ ਪ੍ਰਕਾਰ ਕਾਂਗਰਸ ਦੇ ਸਮੇਂ ਔਰ ਆਮ ਆਦਮੀ ਪਾਰਟੀ ਦੇ ਸਮੇਂ ਜਿੱਡੇ ਵੱਡੇ ਪੱਧਰ ਤੇ ਭ੍ਰਸ਼ਟਾਚਾਰ ਹੋਇਆ, ਇਸ ਕਰਕੇ ਇਹਨੂੰ ਬਦਲਣਾ ਪਿਆ ਤਾਂ ਕਿ ਗਰੀਬ ਦਾ ਹੱਕ ਗਰੀਬ ਤੱਕ ਜਾਏ। ਸਕੀਮ 'ਚ ਸੀ ਕਿ ਸੌ ਦਿਨ ਕੰਮ ਦੇਣਾ, ਕੰਮ ਦਿੱਤਾ ਇਹਨਾਂ ਨੇ ਪਿਛਲੇ ਸਾਲ ਛੱਤੀ ਦਿਨ, ਇਸ ਸਾਲ ਛੱਬੀ ਦਿਹਾੜੀਆਂ ਲੱਗੀਆਂ। ਤੇ ਇਹ ਗਰੀਬਾਂ ਦੇ ਹਿਤੈਸ਼ੀ ਕਦੋਂ ਦੇ ਹੋ ਗਏ? ਹੁਣ ਸਰਕਾਰ ਨੇ ਇੱਕ ਸੌ ਪੱਚੀ ਦਿਨ ਕੰਮ ਦੇਣਾ, ਸੱਤ ਦਿਨਾਂ 'ਚ ਪੇਮੈਂਟ ਕਰਨੀ, ਪੰਦਰਾਂ ਦਿਨ ਅਗਰ ਕੰਮ ਨਹੀਂ ਦਿੱਤਾ ਤੇ ਬੇਰੋਜ਼ਗਾਰੀ ਭੱਤਾ ਦੇਣਾ ਔਰ ਭ੍ਰਸ਼ਟਾਚਾਰ ਨੂੰ ਰੋਕਣਾ। ਪੰਜਾਬ ਦੇ ਅੰਦਰ ਦਸ ਹਜ਼ਾਰ ਤੋਂ ਉੱਪਰ ਮਨਰੇਗਾ ਨਾਲ ਜੁੜੇ ਹੋਏ ਭ੍ਰਸ਼ਟਾਚਾਰ ਦੇ ਕੇਸ ਨੇ, ਪੈਂਤੀ ਸੌ ਤੋਂ ਉੱਪਰ ਐਸੇ ਕੇਸ ਨੇ ਜਿਨ੍ਹਾਂ ਦਾ ਇਹਨਾਂ ਨੇ ਆਡਿਟ ਕਰਤਾ ਹੈ ਕਿ ਇਹਦੇ 'ਚ ਭ੍ਰਸ਼ਟਾਚਾਰ ਹੈਗਾ, ਉਹਦੀ ਵਸੂਲੀ ਨਹੀਂ ਹੋ ਰਹੀ, ਰਿਕਵਰੀ ਨਹੀਂ ਹੋ ਰਹੀ, ਦੋਸ਼ੀਆਂ ਤੇ ਕਾਰਵਾਈ ਨਹੀਂ ਹੋ ਰਹੀ ਔਰ ਗਰੀਬਾਂ ਦਾ ਇਸ ਤਰੀਕੇ ਨਾਲ ਸ਼ੋਸ਼ਣ ਹੋਇਆ। ਸਰਕਾਰ ਨੇ ਗਰੀਬਾਂ ਦਾ, ਮਜ਼ਦੂਰਾਂ ਦਾ ਸ਼ੋਸ਼ਣ ਕੀਤਾ, ਦਿਹਾੜੀਆਂ ਲਗਾਈਆਂ ਦਸ, ਸਾਈਨ ਕਰਾਏ ਦਸਾਂ ਦੇ, ਪੈਸੇ ਦਿੱਤੇ ਪੰਜਾਂ ਦੇ। ਇਹ ਹਾਲਾਤ ਜਿਹੜੇ ਬਣੇ ਨੇ, ਉਹਦੇ ਕਰਕੇ ਜੀ ਗਰੀਬ ਨੂੰ ਉਹਦਾ ਅਧਿਕਾਰ ਮਿਲੇ, ਇਸ ਕਰਕੇ ਜੀ RAM-G ਦੇ ਰੂਪ ਦੇ ਅੰਦਰ ਗਰੀਬ ਦੇ ਅਧਿਕਾਰਾਂ ਦੀ ਰਾਖੀ ਕਰਨ ਵਾਲਾ ਬਜਟ ਹੈ। ਕੇਵਲ ਸ਼ਬਦਾਂ 'ਚ ਨਹੀਂ, ਕਾਂਗਰਸ ਦੇ ਸਮੇਂ ਦੇ ਅੰਦਰ ਤੇਤੀ ਹਜ਼ਾਰ ਕਰੋੜ ਰੁਪਇਆ ਕੇਂਦਰੀ ਬਜਟ 'ਚ ਰਖਾਉਂਦਾ ਸੀ। ਹੁਣ ਜਿਹੜਾ ਬਜਟ ਆਇਆ, ਤਰਾਨਵੇਂ ਹਜ਼ਾਰ ਕਰੋੜ ਰੁਪਇਆ ਮਨਰੇਗਾ ਦੇ ਤਹਿਤ ਰੱਖਿਆ ਗਿਆ। ਇਹਦੇ ਤੋਂ ਪਤਾ ਚੱਲਦਾ ਕਿ ਸਰਕਾਰ ਦੀ ਨੀਅਤ ਗਰੀਬ ਨੂੰ, ਮਜ਼ਦੂਰ ਨੂੰ ਉਹਦਾ ਅਧਿਕਾਰ ਦੇਣ ਦੀ ਹੈ।
ਸ਼ਰਮਾ ਜੀ, ਜਿਹੜਾ ਕਾਂਗਰਸ ਔਰ ਆਮ ਆਦਮੀ ਪਾਰਟੀ ਇਸ ਦਾ ਵਿਰੋਧ ਕਰ ਰਹੀ ਹੈ।
ਰਾਹੁਲ ਗਾਂਧੀ ਐਲਓਪੀ, ਜਿਸ ਪ੍ਰਕਾਰ ਉਹਨਾਂ ਨੇ ਮਾਨਯੋਗ ਬਿੱਟੂ ਜੀ ਦੇ ਉੱਤੇ, ਸਾਡੇ ਮੰਤਰੀ ਜੀ ਤੇ ਟਿੱਪਣੀ ਕੀਤੀ ਹੈ, ਇਹਦੇ ਤੋਂ ਇੱਕ ਗੱਲ ਸਮਝ ਆਂਦੀ ਹੈ ਕਿ ਰਾਹੁਲ ਗਾਂਧੀ ਕਿਸ ਮਾਨਸਿਕਤਾ ਦਾ ਵਿਅਕਤੀ ਹੈ ਔਰ ਮੈਂ ਇਹਦੀ ਪੁਰਜ਼ੋਰ ਸ਼ਬਦਾਂ ਨਾਲ ਨਿਖੇਧੀ ਕਰਦਾ, ਨਿੰਦਾ ਕਰਦਾ। ਔਰ ਮੈਨੂੰ ਲੱਗਦਾ ਹੈ ਪੂਰੇ ਦੇਸ਼ ਦੇ ਅੰਦਰ ਜਿਹੜੇ ਗਿਣੇ ਚੁਣੇ ਪ੍ਰਦੇਸ਼, ਜਿਹੜੇ ਉਂਗਲੀ ਤੇ ਗਿਣੇ ਜਾ ਸਕਦੇ ਨੇ, ਕਾਂਗਰਸ ਬਚੀ ਆ, ਉੱਥੋਂ ਵੀ ਖਤਮ ਹੋਏਗੀ ਔਰ ਉਹਦੇ ਲਈ ਕਿਸੇ ਵਿਪਕਸ਼ ਦੀ ਜ਼ਰੂਰਤ ਨਹੀਂ ਹੈ। ਰਾਹੁਲ ਗਾਂਧੀ ਦੀ ਇਹ ਮਾਨਸਿਕਤਾ ਔਰ ਇਸ ਪ੍ਰਕਾਰ ਦੀਆਂ ਟਿੱਪਣੀਆਂ ਔਰ ਹਰਕਤਾਂ ਕਾਂਗਰਸ ਦੇ ਖਾਤਮੇ ਲਈ। ਔਰ ਮੈਨੂੰ ਲੱਗਦਾ ਹੈ ਕਿ ਜਿਹੜੇ ਸੱਤਾ 'ਚ ਅਸੀਂ ਲੋਕ ਹਾਂ, ਸਾਡੇ ਲਈ ਵਰਦਾਨ ਨੇ। ਇਹ ਕਾਂਗਰਸ ਦੇ ਖਾਤਮਾ ਕਰਨ 'ਚ ਰਾਹੁਲ ਗਾਂਧੀ ਤੋਂ ਜ਼ਿਆਦਾ ਔਰ ਕਿਸੇ ਦਾ ਰੋਲ ਨਹੀਂ ਹੋ ਸਕਦਾ। ਮੈਨੂੰ ਲੱਗਦਾ ਹੈ ਕਿ ਰਾਹੁਲ ਗਾਂਧੀ ਨੂੰ ਪੰਜਾਬ ਤੋਂ, ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਜਿਸ ਸ਼ਬਦ ਦਾ ਉਹਨਾਂ ਨੇ ਪ੍ਰਯੋਗ ਕੀਤਾ ਉਹ ਨਿੰਦਨੀय ਹੈ ਔਰ ਉਹਦੀ ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਘੋਰ ਨਿੰਦਾ ਕਰਦਾ।
ਸ਼ਰਮਾ ਜੀ, ਜਿਹੜਾ ਆਮ ਆਦਮੀ ਪਾਰਟੀ ਔਰ ਕਾਂਗਰਸ ਜਿਹੜਾ ਵਿਰੋਧ ਕਰ ਰਹੀ ਹੈ G RAM-G ਸਕੀਮ ਦਾ, ਉਸ ਨੂੰ ਕੀ ਲੈ ਕੇ ਕੀ ਕਹਿਣਾ?
ਯਾਰ, ਜਿਹੜੀ ਸਰਕਾਰ ਪੰਜ ਲੱਖ ਆਯੁਸ਼ਮਾਨ ਯੋਜਨਾ ਦਾ ਲਾਭ ਮੇਰੇ ਪੰਜਾਬੀਆਂ ਨੂੰ ਨਹੀਂ ਦੇ ਸਕੀ, ਇਹ ਸਰਕਾਰ ਉਸੇ ਤਰੀਕੇ ਦਾ ਧੋਖਾ ਔਰ ਮਾਇਆ ਜਾਲ ਫੈਲਾ ਰਹੀ ਹੈ ਜਿਸ ਤਰੀਕੇ ਨਾਲ ਭੈਣਾਂ ਨੂੰ ਹਜ਼ਾਰ ਰੁਪਏ ਦੀ ਇਹਨਾਂ ਨੇ ਕਸਮਾਂ ਖਾਧੀਆਂ ਸੀ। ਇੱਕ ਲੱਖ ਦੀ ਇੰਸ਼ੋਰੈਂਸ ਕੰਪਨੀ ਇੰਸ਼ੋਰੈਂਸ ਕਰ ਰਹੀ ਹੈ, ਨੌਂ ਲੱਖ ਰੁਪਏ ਕਿੱਥੋਂ ਆਉਣਾ ਹੈ? ਸਰਕਾਰ ਪੰਜਾਬੀਆਂ ਦੀਆਂ ਭਾਵਨਾ ਨਾਲ ਖੇਲਣਾ ਬੰਦ ਕਰੇ ਔਰ ਅਗਰ ਇਹਦੀ ਨੀਅਤ ਸਹੀ ਹੁੰਦੀ ਤੇ ਚਾਰ ਸਾਲ ਆਯੁਸ਼ਮਾਨ ਯੋਜਨਾ ਤੋਂ ਜਿਹੜਾ ਲਾਭ ਮਿਲ ਸਕਦਾ ਸੀ, ਉਹਦੇ ਤੋਂ ਪੰਜਾਬੀਆਂ ਨੂੰ, ਗਰੀਬਾਂ ਨੂੰ ਵਾਂਝੇ ਕਿਉਂ ਕੀਤਾ, ਇਹਦਾ ਜਵਾਬ ਦੇ।
ਪੰਜਾਬ ਸਰਕਾਰ ਵੱਲੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਪ੍ਰਹਾਰ ਯੋਜਨਾ ਜਿਹੜੀ ਸ਼ੁਰੂ ਕੀਤੀ ਗਈ ਹੈ ਜੀ, ਕਿਵੇਂ ਦੇਖਦੇ ਹੋ? ਆਰਾਮ ਨਾਲ ਖੜ ਕੇ।
ਮੈਨੂੰ ਲੱਗਦਾ ਹੈ ਪਹਿਲੀ ਗੱਲ ਤੇ ਹੈ ਕਿ ਸਰਕਾਰ ਨੇ ਇਹ ਗੱਲ ਮੰਨ ਲਈ ਕਿ ਪੰਜਾਬ 'ਚ ਕਾਨੂੰਨ ਦਾ ਰਾਜ ਨਹੀਂ ਹੈ। ਸਰਕਾਰ ਕਾਨੂੰਨ ਦਾ ਰਾਜ ਦੇਣ 'ਚ ਫੇਲ ਹੋਈ ਹੈ। ਇਹ ਯੋਜਨਾ ਸ਼ੁਰੂ ਕਰਨ ਦੀ ਜ਼ਰੂਰਤ ਕਿਉਂ ਪਈ, ਇਹ ਇਸ ਗੱਲ ਤੋਂ ਸਾਫ਼ ਹੁੰਦਾ ਹੈ। ਲੇਕਿਨ ਪ੍ਰਹਾਰ ਦਾ ਵੀ ਹਾਲ ਉਦਾਂ ਦਾ ਹੀ ਹੁੰਦਾ ਹੋਇਆ ਨਜ਼ਰ ਆ ਰਿਹਾ। ਪ੍ਰਹਾਰ ਯੋਜਨਾ ਸ਼ੁਰੂ ਕੀਤੀ ਜਿਸ ਦਿਨ, ਉਸ ਤੋਂ ਅਗਲੇ ਦਿਨ ਪੁਲਿਸ ਤੇ ਹੀ ਪ੍ਰਹਾਰ ਹੋ ਗਿਆ, ਇਹਨਾਂ ਦਾ ਸਿਪਾਹੀ ਗੋਲੀਆਂ ਦਾ ਸ਼ਿਕਾਰ ਹੋ ਗਿਆ। ਇਹਦਾ ਹਾਲ ਵੀ ਉਦਾਂ ਹੀ ਹੈ ਜਿੱਦਾਂ ਇਹਨਾਂ ਨੇ ਕਿਹਾ ਸੀ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ, ਉਦਾਂ ਹੀ ਪ੍ਰਹਾਰ ਸ਼ੁਰੂ ਹੋਣ ਤੋਂ ਬਾਅਦ ਵੀ ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਹੱਤਿਆਵਾਂ ਦਾ ਦੌਰ ਨਹੀਂ ਹੋ ਰਿਹਾ, ਫਿਰੌਤੀਆਂ ਨਹੀਂ ਮੰਗੀਆਂ ਜਾ ਰਹੀਆਂ। ਇਹ ਸਰਕਾਰ ਡਰ ਦਾ ਮਾਹੌਲ ਪੰਜਾਬ 'ਚ ਪੈਦਾ ਹੋਇਆ। ਅੱਜ ਪੰਜਾਬੀ ਡਰਿਆ ਹੋਇਆ ਭੈ ਦੇ ਅੰਦਰ ਜੀਵਨ ਜੀ ਰਿਹਾ ਔਰ ਇਸ ਸਰਕਾਰ 'ਚ ਕੁੰਬਤ ਨਹੀਂ, ਉਹ ਹਿੰਮਤ ਨਹੀਂ ਹੈ ਕਿ ਇਹ ਗੈਂਗਸਟਰ ਔਰ ਗੁੰਡਾ ਤੱਤਵ ਜਿਹੜੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀ ਹੈ, ਉਹਦਾ ਮੁਕਾਬਲਾ ਕਰ ਸਕੇ।
ਖਰੜ ਹਲਕੇ ਵਿੱਚ ਪਹੁੰਚੇ ਹੋ, ਰ- ਰਣਜੀਤ ਸਿੰਘ ਗਿੱਲ ਹੁਣ ਤੁਹਾਡੇ ਨਾਲ ਮੌਜੂਦ ਨੇ, ਕਿਵੇਂ ਦੇਖਦੇ ਹੋ ਇੱਥੋਂ ਦੇ ਕੰਮਾਂ ਨੂੰ?
सर, मेरा एक सवाल है, यूसीजी के विषय में आपका क्या जो है कि जो यूसीजी नया नियम लागू हुआ है, यूसीजी जो नया नियम लागू हुआ है।
ऐसा कि अरे मोदी के होते हुए किसी के साथ अन्याय नहीं होगा। ਦੇ ਨਾਂ ਨੂੰ ਕਿਉਂ ਬਦਲਣਾ ਪਿਆ, ਉਸ ਸਕੀਮ ਦੇ ਅੰਦਰ ਕਿਉਂ ਪਰਿਵਰਤਨ ਲਿਆਉਣਾ ਪਿਆ? ਕਿਉਂਕਿ ਜਿਨ੍ਹਾਂ ਲਈ ਉਹ ਸਕੀਮ ਬਣੀ ਸੀ, ਉਹ ਬਣੀ ਸੀ ਕਿ ਮਜ਼ਦੂਰ ਨੂੰ ਉਹਦਾ ਅਧਿਕਾਰ ਮਿਲੇ, ਉਹਦਾ ਹੱਕ ਮਿਲੇ। ਪਰ ਮਨਰੇਗਾ ਦੀ ਆੜ ਦੇ ਅੰਦਰ ਜਿਸ ਪ੍ਰਕਾਰ ਕਾਂਗਰਸ ਦੇ ਸਮੇਂ ਔਰ ਆਮ ਆਦਮੀ ਪਾਰਟੀ ਦੇ ਸਮੇਂ ਜਿੱਡੇ ਵੱਡੇ ਪੱਧਰ ਤੇ ਭ੍ਰਸ਼ਟਾਚਾਰ ਹੋਇਆ, ਇਸ ਕਰਕੇ ਇਹਨੂੰ ਬਦਲਣਾ ਪਿਆ ਤਾਂ ਕਿ ਗਰੀਬ ਦਾ ਹੱਕ ਗਰੀਬ ਤੱਕ ਜਾਏ। ਸਕੀਮ 'ਚ ਸੀ ਕਿ ਸੌ ਦਿਨ ਕੰਮ ਦੇਣਾ, ਕੰਮ ਦਿੱਤਾ ਇਹਨਾਂ ਨੇ ਪਿਛਲੇ ਸਾਲ ਛੱਤੀ ਦਿਨ, ਇਸ ਸਾਲ ਛੱਬੀ ਦਿਹਾੜੀਆਂ ਲੱਗੀਆਂ। ਤੇ ਇਹ ਗਰੀਬਾਂ ਦੇ ਹਿਤੈਸ਼ੀ ਕਦੋਂ ਦੇ ਹੋ ਗਏ? ਹੁਣ ਸਰਕਾਰ ਨੇ ਇੱਕ ਸੌ ਪੱਚੀ ਦਿਨ ਕੰਮ ਦੇਣਾ, ਸੱਤ ਦਿਨਾਂ 'ਚ ਪੇਮੈਂਟ ਕਰਨੀ, ਪੰਦਰਾਂ ਦਿਨ ਅਗਰ ਕੰਮ ਨਹੀਂ ਦਿੱਤਾ ਤੇ ਬੇਰੋਜ਼ਗਾਰੀ ਭੱਤਾ ਦੇਣਾ ਔਰ ਭ੍ਰਸ਼ਟਾਚਾਰ ਨੂੰ ਰੋਕਣਾ। ਪੰਜਾਬ ਦੇ ਅੰਦਰ ਦਸ ਹਜ਼ਾਰ ਤੋਂ ਉੱਪਰ ਮਨਰੇਗਾ ਨਾਲ ਜੁੜੇ ਹੋਏ ਭ੍ਰਸ਼ਟਾਚਾਰ ਦੇ ਕੇਸ ਨੇ, ਪੈਂਤੀ ਸੌ ਤੋਂ ਉੱਪਰ ਐਸੇ ਕੇਸ ਨੇ ਜਿਨ੍ਹਾਂ ਦਾ ਇਹਨਾਂ ਨੇ ਆਡਿਟ ਕਰਤਾ ਹੈ ਕਿ ਇਹਦੇ 'ਚ ਭ੍ਰਸ਼ਟਾਚਾਰ ਹੈਗਾ, ਉਹਦੀ ਵਸੂਲੀ ਨਹੀਂ ਹੋ ਰਹੀ, ਰਿਕਵਰੀ ਨਹੀਂ ਹੋ ਰਹੀ, ਦੋਸ਼ੀਆਂ ਤੇ ਕਾਰਵਾਈ ਨਹੀਂ ਹੋ ਰਹੀ ਔਰ ਗਰੀਬਾਂ ਦਾ ਇਸ ਤਰੀਕੇ ਨਾਲ ਸ਼ੋਸ਼ਣ ਹੋਇਆ। ਸਰਕਾਰ ਨੇ ਗਰੀਬਾਂ ਦਾ, ਮਜ਼ਦੂਰਾਂ ਦਾ ਸ਼ੋਸ਼ਣ ਕੀਤਾ, ਦਿਹਾੜੀਆਂ ਲਗਾਈਆਂ ਦਸ, ਸਾਈਨ ਕਰਾਏ ਦਸਾਂ ਦੇ, ਪੈਸੇ ਦਿੱਤੇ ਪੰਜਾਂ ਦੇ। ਇਹ ਹਾਲਾਤ ਜਿਹੜੇ ਬਣੇ ਨੇ, ਉਹਦੇ ਕਰਕੇ ਜੀ ਗਰੀਬ ਨੂੰ ਉਹਦਾ ਅਧਿਕਾਰ ਮਿਲੇ, ਇਸ ਕਰਕੇ ਜੀ RAM-G ਦੇ ਰੂਪ ਦੇ ਅੰਦਰ ਗਰੀਬ ਦੇ ਅਧਿਕਾਰਾਂ ਦੀ ਰਾਖੀ ਕਰਨ ਵਾਲਾ ਬਜਟ ਹੈ। ਕੇਵਲ ਸ਼ਬਦਾਂ 'ਚ ਨਹੀਂ, ਕਾਂਗਰਸ ਦੇ ਸਮੇਂ ਦੇ ਅੰਦਰ ਤੇਤੀ ਹਜ਼ਾਰ ਕਰੋੜ ਰੁਪਇਆ ਕੇਂਦਰੀ ਬਜਟ 'ਚ ਰਖਾਉਂਦਾ ਸੀ। ਹੁਣ ਜਿਹੜਾ ਬਜਟ ਆਇਆ, ਤਰਾਨਵੇਂ ਹਜ਼ਾਰ ਕਰੋੜ ਰੁਪਇਆ ਮਨਰੇਗਾ ਦੇ ਤਹਿਤ ਰੱਖਿਆ ਗਿਆ। ਇਹਦੇ ਤੋਂ ਪਤਾ ਚੱਲਦਾ ਕਿ ਸਰਕਾਰ ਦੀ ਨੀਅਤ ਗਰੀਬ ਨੂੰ, ਮਜ਼ਦੂਰ ਨੂੰ ਉਹਦਾ ਅਧਿਕਾਰ ਦੇਣ ਦੀ ਹੈ।
ਸ਼ਰਮਾ ਜੀ, ਜਿਹੜਾ ਕਾਂਗਰਸ ਔਰ ਆਮ ਆਦਮੀ ਪਾਰਟੀ ਇਸ ਦਾ ਵਿਰੋਧ ਕਰ ਰਹੀ ਹੈ।
ਰਾਹੁਲ ਗਾਂਧੀ ਐਲਓਪੀ, ਜਿਸ ਪ੍ਰਕਾਰ ਉਹਨਾਂ ਨੇ ਮਾਨਯੋਗ ਬਿੱਟੂ ਜੀ ਦੇ ਉੱਤੇ, ਸਾਡੇ ਮੰਤਰੀ ਜੀ ਤੇ ਟਿੱਪਣੀ ਕੀਤੀ ਹੈ, ਇਹਦੇ ਤੋਂ ਇੱਕ ਗੱਲ ਸਮਝ ਆਉਂਦੀ ਹੈ ਕਿ ਰਾਹੁਲ ਗਾਂਧੀ ਕਿਸ ਮਾਨਸਿਕਤਾ ਦਾ ਵਿਅਕਤੀ ਹੈ ਔਰ ਮੈਂ ਇਹਦੀ ਪੁਰਜ਼ੋਰ ਸ਼ਬਦਾਂ ਨਾਲ ਨਿਖੇਧੀ ਕਰਦਾ, ਨਿੰਦਾ ਕਰਦਾ। ਔਰ ਮੈਨੂੰ ਲੱਗਦਾ ਹੈ ਪੂਰੇ ਦੇਸ਼ ਦੇ ਅੰਦਰ ਜਿਹੜੇ ਗਿਣੇ ਚੁਣੇ ਪ੍ਰਦੇਸ਼, ਜਿਹੜੇ ਉਂਗਲੀ ਤੇ ਗਿਣੇ ਜਾ ਸਕਦੇ ਨੇ, ਕਾਂਗਰਸ ਬਚੀ ਆ, ਉੱਥੋਂ ਵੀ ਖਤਮ ਹੋਏਗੀ ਔਰ ਉਹਦੇ ਲਈ ਕਿਸੇ ਵਿਪਕਸ਼ ਦੀ ਜ਼ਰੂਰਤ ਨਹੀਂ ਹੈ। ਰਾਹੁਲ ਗਾਂਧੀ ਦੀ ਇਹ ਮਾਨਸਿਕਤਾ ਔਰ ਇਸ ਪ੍ਰਕਾਰ ਦੀਆਂ ਟਿੱਪਣੀਆਂ ਔਰ ਹਰਕਤਾਂ ਕਾਂਗਰਸ ਦੇ ਖਾਤਮੇ ਲਈ, ਔਰ ਮੈਨੂੰ ਲੱਗਦਾ ਹੈ ਕਿ ਜਿਹੜੇ ਸੱਤਾ 'ਚ ਅਸੀਂ ਲੋਕ ਹਾਂ, ਸਾਡੇ ਲਈ ਵਰਦਾਨ ਨੇ। ਇਹ ਕਾਂਗਰਸ ਦੇ ਖਾਤਮਾ ਕਰਨ 'ਚ ਰਾਹੁਲ ਗਾਂਧੀ ਤੋਂ ਜ਼ਿਆਦਾ ਔਰ ਕਿਸੇ ਦਾ ਰੋਲ ਨਹੀਂ ਹੋ ਸਕਦਾ। ਮੈਨੂੰ ਲੱਗਦਾ ਹੈ ਕਿ ਰਾਹੁਲ ਗਾਂਧੀ ਨੂੰ ਪੰਜਾਬ ਤੋਂ, ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਜਿਸ ਸ਼ਬਦ ਦਾ ਉਹਨਾਂ ਨੇ ਪ੍ਰਯੋਗ ਕੀਤਾ ਉਹ ਨਿੰਦਨੀय ਹੈ ਔਰ ਉਹਦੀ ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਘੋਰ ਨਿੰਦਾ ਕਰਦਾ।
ਸ਼ਰਮਾ ਜੀ, ਜਿਹੜਾ ਆਮ ਆਦਮੀ ਪਾਰਟੀ ਔਰ ਕਾਂਗਰਸ ਜਿਹੜਾ ਵਿਰੋਧ ਕਰ ਰਹੀ ਹੈ G RAM-G ਸਕੀਮ ਦਾ, ਉਸ ਨੂੰ ਕੀ ਲੈ ਕੇ ਕੀ ਕਹਿਣਾ?
ਯਾਰ, ਜਿਹੜੀ ਸਰਕਾਰ ਪੰਜ ਲੱਖ ਆਯੁਸ਼ਮਾਨ ਯੋਜਨਾ ਦਾ ਲਾਭ ਮੇਰੇ ਪੰਜਾਬੀਆਂ ਨੂੰ ਨਹੀਂ ਦੇ ਸਕੀ। ਇਹ ਸਰਕਾਰ ਉਸੇ ਤਰੀਕੇ ਦਾ ਧੋਖਾ ਔਰ ਮਾਇਆ ਜਾਲ ਫੈਲਾ ਰਹੀ ਹੈ ਜਿਸ ਤਰੀਕੇ ਨਾਲ ਭੈਣਾਂ ਨੂੰ ਹਜ਼ਾਰ ਰੁਪਏ ਦੀ ਇਹਨਾਂ ਨੇ ਕਸਮਾਂ ਖਾਧੀਆਂ ਸੀ। ਇੱਕ ਲੱਖ ਦੀ ਇੰਸ਼ੋਰੈਂਸ ਕੰਪਨੀ ਇੰਸ਼ੋਰੈਂਸ ਕਰ ਰਹੀ ਹੈ, ਨੌਂ ਲੱਖ ਰੁਪਏ ਕਿੱਥੋਂ ਆਉਣਾ ਹੈ? ਸਰਕਾਰ ਪੰਜਾਬੀਆਂ ਦੀਆਂ ਭਾਵਨਾ ਨਾਲ ਖੇਲਣਾ ਬੰਦ ਕਰੇ ਔਰ ਅਗਰ ਇਹਦੀ ਨੀਅਤ ਸਹੀ ਹੁੰਦੀ ਤੇ ਚਾਰ ਸਾਲ ਆਯੁਸ਼ਮਾਨ ਯੋਜਨਾ ਤੋਂ ਜਿਹੜਾ ਲਾਭ ਮਿਲ ਸਕਦਾ ਸੀ, ਉਹਦੇ ਤੋਂ ਪੰਜਾਬੀਆਂ ਨੂੰ, ਗਰੀਬਾਂ ਨੂੰ ਵਾਂਝੇ ਕਿਉਂ ਕੀਤਾ? ਇਹਦਾ ਜਵਾਬ ਦੇ।
ਪੰਜਾਬ ਸਰਕਾਰ ਵੱਲੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਪ੍ਰਹਾਰ ਯੋਜਨਾ ਜਿਹੜੀ ਸ਼ੁਰੂ ਕੀਤੀ ਗਈ ਹੈ ਜੀ, ਕਿਵੇਂ ਦੇਖਦੇ ਹੋ? ਆਰਾਮ ਨਾਲ ਖੜ ਕੇ।
ਮੈਨੂੰ ਲੱਗਦਾ ਹੈ ਪਹਿਲੀ ਗੱਲ ਤੇ ਹੈ ਕਿ ਸਰਕਾਰ ਨੇ ਇਹ ਗੱਲ ਮੰਨ ਲਈ ਕਿ ਪੰਜਾਬ 'ਚ ਕਾਨੂੰਨ ਦਾ ਰਾਜ ਨਹੀਂ ਹੈ। ਸਰਕਾਰ ਕਾਨੂੰਨ ਦਾ ਰਾਜ ਦੇਣ 'ਚ ਫੇਲ ਹੋਈ ਹੈ। ਇਹ ਯੋਜਨਾ ਸ਼ੁਰੂ ਕਰਨ ਦੀ ਜ਼ਰੂਰਤ ਕਿਉਂ ਪਈ, ਇਹ ਇਸ ਗੱਲ ਤੋਂ ਸਾਫ਼ ਹੁੰਦਾ ਹੈ। ਲੇਕਿਨ ਪ੍ਰਹਾਰ ਦਾ ਵੀ ਹਾਲ ਉਦਾਂ ਦਾ ਹੀ ਹੁੰਦਾ ਹੋਇਆ ਨਜ਼ਰ ਆ ਰਿਹਾ। ਪ੍ਰਹਾਰ ਯੋਜਨਾ ਸ਼ੁਰੂ ਕੀਤੀ ਜਿਸ ਦਿਨ, ਉਸ ਤੋਂ ਅਗਲੇ ਦਿਨ ਪੁਲਿਸ ਤੇ ਹੀ ਪ੍ਰਹਾਰ ਹੋ ਗਿਆ, ਇਹਨਾਂ ਦਾ ਸਿਪਾਹੀ ਗੋਲੀਆਂ ਦਾ ਸ਼ਿਕਾਰ ਹੋ ਗਿਆ। ਇਹਦਾ ਹਾਲ ਵੀ ਉਦਾਂ ਹੀ ਹੈ ਜਿੱਦਾਂ ਇਹਨਾਂ ਨੇ ਕਿਹਾ ਸੀ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ, ਉਦਾਂ ਹੀ ਪ੍ਰਹਾਰ ਸ਼ੁਰੂ ਹੋਣ ਤੋਂ ਬਾਅਦ ਵੀ ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਹੱਤਿਆਵਾਂ ਦਾ ਦੌਰ ਨਹੀਂ ਹੋ ਰਿਹਾ, ਫਿਰੌਤੀਆਂ ਨਹੀਂ ਮੰਗੀਆਂ ਜਾ ਰਹੀਆਂ। ਇਹ ਸਰਕਾਰ ਡਰ ਦਾ ਮਾਹੌਲ ਪੰਜਾਬ 'ਚ ਪੈਦਾ ਹੋਇਆ। ਅੱਜ ਪੰਜਾਬੀ ਡਰਿਆ ਹੋਇਆ ਭੈ ਦੇ ਅੰਦਰ ਜੀਵਨ ਜੀ ਰਿਹਾ ਔਰ ਇਸ ਸਰਕਾਰ 'ਚ ਕੁੰਬਤ ਨਹੀਂ, ਉਹ ਹਿੰਮਤ ਨਹੀਂ ਹੈ ਕਿ ਇਹ ਗੈਂਗਸਟਰ ਔਰ ਗੁੰਡਾ ਤੱਤਵ ਜਿਹੜੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀ ਹੈ, ਉਹਦਾ ਮੁਕਾਬਲਾ ਕਰ ਸਕੇ।
ਖਰੜ ਹਲਕੇ ਵਿੱਚ ਪਹੁੰਚੇ ਹੋ, ਰ- ਰਣਜੀਤ ਸਿੰਘ ਗਿੱਲ ਹੋਣੀ ਤੁਹਾਡੇ ਨਾਲ ਮੌਜੂਦ ਨੇ, ਕਿਵੇਂ ਦੇਖਦੇ ਹੋ ਇੱਥੋਂ ਦੇ ਕੰਮਾਂ ਨੂੰ?
सर, मेरा एक सवाल है, यूसीजी के विषय में आपका क्या जो है कि जो यूसीजी नया नियम लागू हुआ है, यूसीजी जो नया नियम लागू हुआ है।
ऐसा कि अरे मोदी के होते हुए किसी के साथ अन्याय नहीं होगा।